ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ G B C update. ਆਓ ਅੱਜ ਨਜ਼ਰ ਦਿੰਦੇ ਹਾਂ ਪੰਜਾਬ ਦੀਆਂ ਪ੍ਰਮੁੱਖ ਤੇ ਵੱਡੀਆਂ ਖਬਰਾਂ ਦੇ ਉੱਤੇ। ਟਰੱਕ ਡਰਾਈਵਰਾਂ ਨੇ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਕਾਨੂੰਨ ਦਾ ਕੀਤਾ ਵਿਰੋਧ, ਗੁਰਦਾਸਪੁਰ ਵਿੱਚ ਜੰਮੂ ਅਤੇ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਕੀਤਾ ਪ੍ਰਦਰਸ਼ਨ। ਦੱਸਦੇ ਚੱਲੀਏ ਕਿ ਗੁਰਦਾਸਪੁਰ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਦੇ ਖਿਲਾਫ ਪਾਸ ਕੀਤੇ ਗਏ ਕਾਨੂੰਨ ਤੋਂ ਬਾਅਦ ਡਰਾਈਵਰਾਂ ਵਿੱਚ ਭਾਰੀ ਰੋਸ। ਡਰਾਈਵਰਾਂ ਨੇ ਗੁਰਦਾਸਪੁਰ ਵਿੱਚ ਜੰਮੂ ਅਤੇ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਰੋਸ ਪ੍ਰਦਰਸ਼ਨ ਕਰ ਟਰੱਕ ਡਰਾਈਵਰਾਂ ਨੂੰ ਰੋਕ ਕੇ ਕਾਨੂੰਨ ਖਿਲਾਫ ਖੜੇ ਹੋਣ ਦੀ ਕੀਤੀ ਅਪੀਲ।
ਬੰਦ ਕਰੋ, ਬੰਦ ਕਰੋ। ਡਰਾਈਵਰ ਏਕਤਾ ਜਿੰਦਾਬਾਦ, ਡਰਾਈਵਰ ਏਕਤਾ ਜਿੰਦਾਬਾਦ। ਸਾਡੇ ਹੱਕ। ਇਹ ਜੋ ਸਾਡੇ ਵਾਸਤੇ ਕਾਲੇ ਕਾਨੂੰਨ ਲਾਏ ਗਏ ਆ, ਇਹਨਾਂ ਨੇ ਲਾਗੂ ਕੀਤੇ ਬੀਜੇਪੀ ਨੇ, ਅਸੀਂ ਉਹਦੇ ਵਾਸਤੇ ਵਿਰੋਧ ਕਰ ਰਹੇ ਹਾਂ ਸਾਰੇ ਡਰਾਈਵਰ ਏਕਤਾ। ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਹੁੰਦੇ ਆ, ਜਲਦ ਤੋਂ ਜਲਦੀ ਕੀਤਾ ਜਾਵੇ, ਨਹੀਂ ਤੇ ਅਸੀਂ ਇਹ ਤੋਂ ਵੱਡਾ ਧਰਨਾ ਲਾਵਾਂਗੇ। ਅਸੀਂ ਜੋ ਸਭ ਚੱਕੇ ਜਾਮ ਕੀਤੇ ਆ, ਆਹ ਕੋਈ ਗੱਡੀ ਨਹੀਂ ਚੱਲਣ ਦੇਣੀ, ਕੋਈ ਕੱਚੇ ਮਾਲ ਵਾਲੀ, ਕੋਈ ਬਾਡੀ ਵਾਲੀ ਚੱਲੇ, ਕੋਈ ਨਹੀਂ ਗੱਡੀ ਜਾਏ, ਕੋਈ ਟਿੱਪਰ ਨਹੀਂ ਚੱਲੇਗੀ। ਇਹ ਕਰਕੇ ਡਰਾਈਵਰ ਕੋਈ ਡਰਾਈਵਰੀ ਨਹੀਂ ਕਰੇਗਾ ਜਿੰਨਾ ਚਿਰ ਕਾਨੂੰਨ ਰੱਦ ਨਹੀਂ ਕੀਤਾ ਜਾਏਗਾ।
ਪਠਾਨਕੋਟ ਪੁਲਿਸ ਵੱਲੋਂ ਪੂਰੇ ਸ਼ਹਿਰ ਦੇ ਵਿੱਚ ਚਲਾਇਆ ਜਾ ਰਿਹਾ ਆਪਰੇਸ਼ਨ ਈਗਲ ਤਿੰਨ। ਆਪਰੇਸ਼ਨ ਈਗਲ ਤਿੰਨ ਦੇ ਤਹਿਤ ਬੱਸ ਸਟੈਂਡ, ਰੇਲਵੇ ਸਟੇਸ਼ਨ ਅਤੇ ਭੀੜ ਭੜੱਕੇ ਵਾਲੇ ਇਲਾਕਿਆਂ ਦੇ ਵਿੱਚ ਪੁਲਿਸ ਵੱਲੋਂ ਕੀਤੀ ਜਾ ਰਹੀ ਚੈਕਿੰਗ। ਪੰਜਾਬ ਪੁਲਿਸ ਸਮੇਂ-ਸਮੇਂ ਤੇ ਸ਼ਰਾਰਤੀ ਅਨਸਰਾਂ ਤੇ ਨੱਥ ਪਾਉਣ ਦੇ ਲਈ ਲਗਾਤਾਰ ਚੈਕਿੰਗ ਅਭਿਆਨ ਚਲਾ ਰਹੀ ਹੈ, ਕਿਉਂਕਿ ਪਠਾਨਕੋਟ ਜੋ ਕਿ ਅਤੀ ਸੰਵੇਦਨਸ਼ੀਲ ਜ਼ਿਲ੍ਹਾ ਹੈ, ਜਿਸ ਦੇ ਇੱਕ ਪਾਸੇ ਭਾਰਤ ਪਾਕ ਸਰਹੱਦ ਅਤੇ ਦੂਜੇ ਪਾਸੇ ਜੰਮੂ ਕਸ਼ਮੀਰ ਲੱਗਦਾ ਹੈ, ਹਿਮਾਚਲ ਸੂਬੇ ਨਾਲ ਲੱਗਦੇ ਹਨ, ਜਿਸ ਦੇ ਚਲਦੇ ਪਠਾਨਕੋਟ ਵਿੱਚ ਸਖਤੀ ਦੇ ਨਾਲ ਸਮੇਂ-ਸਮੇਂ ਤੇ ਚੈਕਿੰਗ ਕੀਤੀ ਜਾਂਦੀ ਹੈ। ਉਸੇ ਕੜੀ ਦੇ ਤਹਿਤ ਅੱਜ ਜਿੱਥੇ ਪੰਜਾਬ ਪੁਲਿਸ ਵੱਲੋਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਪੰਜਾਬ ਪੁਲਿਸ ਵੱਲੋਂ ਐਂਟੀ ਸੋਸ਼ਲ ਐਲੀਮੈਂਟਸ ਤੇ ਨਕੇਲ ਕੱਸਣ ਦੇ ਲਈ ਆਪਰੇਸ਼ਨ ਈਗਲ ਤਿੰਨ ਚਲਾਇਆ ਜਾ ਰਿਹਾ ਹੈ, ਜਿਸ ਦੇ ਚਲਦੇ ਆਪਰੇਸ਼ਨ ਈਗਲ ਤਿੰਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਅਤੇ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਡਾਇਰੈਕਸ਼ਨਸ ਤੇ ਫਰਦਰ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਦੀ ਡਾਇਰੈਕਸ਼ਨਸ ਤੇ ਜਿਹੜਾ ਆਪਰੇਸ਼ਨ ਈਗਲ ਥ੍ਰੀ ਇਹ ਚੱਲ ਰਿਹਾ, ਇਹ ਨਾ ਹੀ ਕੇਵਲ ਅ, ਪਠਾਨਕੋਟ 'ਚ ਚੱਲ ਰਿਹਾ ਬਲਕਿ ਪੂਰੇ ਪੰਜਾਬ 'ਚ ਚੱਲ ਰਿਹਾ। ਇਹਦੇ ਤਹਿਤ ਆਪਾਂ ਜਿਹੜੇ ਬੱਸ ਸਟੈਂਡਸ ਆ, ਰੇਲਵੇ ਸਟੇਸ਼ਨਸ ਆ, ਸਾਰਿਆਂ ਤੇ ਗਹਿਨ ਚੈਕਿੰਗ ਕਰ ਰਹੇ ਹਾਂ। ਸ਼ੱਕੀ ਬੰਦਿਆਂ ਦੀ ਤਲਾਸ਼ੀ ਲਿੱਤੀ ਜਾਊਗੀ, ਕੋਈ ਸ਼ੱਕੀ ਸਮਾਨ ਮਿਲਦਾ ਉਹਨੂੰ ਵੀ ਚੈੱਕ ਕੀਤਾ ਜਾਊਗਾ। ਕੋਈ ਸ਼ਰਾਬ ਨਜਾਇਜ਼ ਲੈ ਕੇ ਜਾ ਰਿਹਾ, ਕੋਈ ਕਰੰਸੀ ਨਜਾਇਜ਼ ਬਲਕ 'ਚ ਲੈ ਕੇ ਜਾ ਰਿਹਾ ਜਾਂ ਹੋਰ ਕੋਈ ਇਤਰਾਜ਼ਯੋਗ ਕੋਈ ਵੀ ਜਿਹੜੀ ਸਾਨੂੰ ਚੀਜ਼ ਮਿਲਦੀ ਹੈ, ਉਹਦੀ ਆਪਾਂ ਗਹਿਨ ਚੈਕਿੰਗ ਕਰਾਂਗੇ ਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਲੱਗਦਾ ਜਿੱਥੇ ਕ੍ਰਾਈਮ ਹੋਇਆ, ਉੱਥੇ ਫਿਰ ਆਪਾਂ ਮੁਕੱਦਮਾ ਵੀ ਦਰਜ ਕਰਾਂਗੇ।
ਤੇ ਇਹ ਅੱਜ ਦਾ ਮੁੱਦਾ। ਇਹਦੇ 'ਚ ਆਪਾਂ ਜਿਹੜੀ ਆ ਅੱਜ ਪਠਾਨਕੋਟ 'ਚ ਸਿਟੀ ਦਾ ਜਿਹੜਾ ਬੱਸ ਸਟੈਂਡ ਆ ਮੇਨ, ਇੱਥੇ ਆਏ ਆ। ਇਹਦੇ ਬਾਅਦ ਰੇਲਵੇ ਸਟੇਸ਼ਨ ਜਿਹੜਾ ਸਿਟੀ ਦਾ, ਉੱਥੇ ਚੈਕਿੰਗ ਹੋਊਗੀ। ਉਹਦੇ ਬਾਅਦ ਚੱਕੀ ਬੈਂਕ ਰੇਲਵੇ ਸਟੇਸ਼ਨ 'ਤੇ ਚੈਕਿੰਗ ਹੋਊਗੀ। ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ ਦੋ ਸ਼੍ਰੀ ਮਨਦੀਪ ਸਲਗੋਤਰਾ ਜੀ ਵੀ ਨਾਲ ਹੈ। ਤੇ ਇਹ ਜਿਹੜੀ ਚੈਕਿੰਗ ਹੈ, ਬੇਸਿਕਲੀ ਤੁਹਾਨੂੰ ਮੈਂ ਦੱਸਿਆ ਕਿ ਵੀ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਨੱਥ ਪਾਉਣ ਲਈ ਹੈ ਤੇ ਪੂਰੇ ਪੰਜਾਬ 'ਚ ਇਹ ਚੱਲ ਰਹੀ ਹੈ।
ਕੋਈ ਖਾਸ ਇੰਟੀਮੇਸ਼ਨ ਸਰ ਹੋਈ ਹੈ ਇਹਦੇ ਬਾਰੇ? ਕੋਈ ਸ਼ਰਾਰਤੀ ਅਨਸਰ ਸ਼ਹਿਰ ਦੇ ਵਿੱਚ ਕੋਈ ਸਰਗਰਮ ਹੋਵੇ?
ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਇਲੈਕਸ਼ਨ ਵੀ ਆ ਰਿਹਾ ਹੈ ਤੇ ਦੂਸਰਾ ਇਹ ਹੈ ਕਿ ਵੀ ਇਹ ਜਿਹੜਾ ਸੀਜ਼ਨ ਹੈ ਤਿਉਹਾਰਾਂ ਦਾ ਵੀ ਹੈ ਤੇ ਇਹ ਵੀ ਇੱਕ ਮੇਨ ਰੀਜ਼ਨ ਹੈ ਇਹਦੇ 'ਚ। ਬਾਕੀ ਕੋਈ ਇਨਪੁਟ ਸਾਡੇ ਕੋਲ ਇੱਦਾਂ ਸਪੈਸੀਫਿਕ ਨਹੀਂ ਹੈ, ਇਹ ਪੂਰੇ ਪੰਜਾਬ 'ਚ ਜਿਹੜਾ ਰੂਟੀਨ 'ਚ ਹੀ ਚੈਕਿੰਗ ਚੱਲ ਰਹੀ ਹੈ।
ਫਗਵਾੜਾ ਦੇ ਪੈਟਰੋਲ ਪੰਪ ਤੇ ਲੱਗੇ ਪੈਟਰੋਲ ਡੀਜ਼ਲ ਸਟਾਕ ਖਤਮ ਹੋਣ ਦੇ ਬੋਰਡ। ਦੱਸਦੇ ਚੱਲੀਏ, ਲੋਕਾਂ ਨੂੰ ਕਰਨੀ ਪੈ ਰਹੀ ਹੈ ਭਾਰੀ ਸਮੱਸਿਆਵਾਂ ਦਾ ਸਾਹਮਣਾ, ਕਿਉਂਕਿ ਅੱਜ ਸਵੇਰ ਤੋਂ ਲੰਬੀ ਕਤਾਰ ਲੱਗੀ ਹੋਈ ਹੈ ਹਰ ਪਾਸੇ ਪੈਟਰੋਲ ਪੰਪ ਦੇ ਉੱਤੇ। ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਅਣਮਿੱਥੇ ਸਮੇਂ ਲਈ ਕੀਤੀ ਜਾ ਰਹੀ ਹੜਤਾਲ ਕਰਕੇ ਹੁਸ਼ਿਆਰਪੁਰ ਦੇ ਪੈਟਰੋਲ ਪੰਪ ਤੇ ਵੀ ਨਜ਼ਰ ਆਈ ਲੰਬੀ ਲਾਈਨ। ਲੋਕਾਂ ਲਈ ਕਈ ਘੰਟੇ ਕਰਨਾ ਪੈ ਰਿਹਾ ਲੋਕਾਂ ਨੂੰ ਪੈਟਰੋਲ ਵਾਸਤੇ ਇੰਤਜ਼ਾਰ। ਲੰਬੀ ਲੰਬੀ ਕਤਾਰ 'ਚ ਗੱਡੀਆਂ ਖੜੀਆਂ ਨਜ਼ਰ ਆਈਆਂ। ਡੀਐਚਓ ਹੁਸ਼ਿਆਰਪੁਰ ਵੀ ਇਸ ਦੌਰਾਨ ਪੈਟਰੋਲ ਲੈਣ ਵਾਸਤੇ ਆਪਣੀ ਗੱਡੀ ਦੇ ਵਿੱਚ ਤੇਲ ਪਾਉਣ ਵਾਸਤੇ ਲੰਬੀ ਲਾਈਨ ਦੇ ਵਿੱਚ ਫਸੇ ਨਜ਼ਰ ਆਏ। ਕੀ ਕੁਝ ਕਿਹਾ ਉਹਨਾਂ ਨੇ ਇਸ ਮੌਕੇ ਤੇ, ਦੇਖੋ G B C update ਦੇ ਨਾਲ ਖਾਸ ਸਹਿਯੋਗੀ ਮੁਸਕਾਨ ਦੀ ਰਿਪੋਰਟ।
कितने टाइम से आप यहाँ ट्रैफिक में फंसे हुए हैं?
ਹੋ ਹੀ ਗਿਆ ਘੰਟਾ ਕੁ ਲੱਗਿਆ ਨੂੰ।
आपको अभी तक पेट्रोल या डीजल नहीं मिला?
ਨਹੀਂ, ਮਿਲ ਨਹੀਂ ਰਿਹਾ ਅਜੇ, ਦੇਖਦੇ ਹਾਂ ਟਰਾਈ ਕਰਕੇ ਜੇ ਮਿਲ ਜਾਏ, ਕਿਉਂਕਿ ਕਈ ਪਾਸੇ ਅਰਜੈਂਸੀ 'ਚ ਵੀ ਡਾਕਟਰ ਵੀ ਆ ਅਸੀਂ, ਸਾਨੂੰ ਮੀਟਿੰਗ ਲਈ ਜਾਂ ਨਿਕਲਣਾ ਪੈ ਸਕਦਾ, ਦਿੱਕਤ ਵੀ ਆ। ਤੇ ਸੀਗਾ ਵੀ ਥੋੜਾ ਫੁੱਲ ਕਰਾ ਲਈਏ ਟੈਂਕੀ, ਪਰ ਨਹੀਂ ਮਿਲ ਰਿਹਾ, ਪ੍ਰੋਬਲਮ ਆ ਰਹੀ ਹੈ ਬਹੁਤ ਵੱਡੀ ਆ। ਸਾਨੂੰ ਪਤਾ ਵੀ ਨਹੀਂ ਸੀ ਪਹਿਲਾਂ, ਜੇ ਪਤਾ ਹੁੰਦਾ ਤੇ ਆਪਾਂ ਪਹਿਲਾਂ ਹੀ ਆਪਣਾ ਪ੍ਰਬੰਧ ਕਰਦੇ, ਕੋਈ ਇਦਾਂ ਦੀ ਗੱਲ ਨਹੀਂ।
आ, ये आपका पहला एक्सपीरियंस है?
ਨਹੀਂ, ਐਕਸਪੀਰੀਅੰਸ ਤਾਂ ਪਹਿਲਾਂ ਵੀ ਹੋਏ ਸੀਗੇ, ਪਹਿਲਾਂ ਬੜੇ ਰਹੇ ਆ। ਜਦੋਂ ਮੇਰੀ ਕਿਹੜਾ ਉਮਰ ਘੱਟ ਹੈ, ਚੁਰੰਜਾ ਸਾਲ ਪਚਵੰਜਾ ਉਮਰ ਹੈ, ਇਹਦੇ 'ਚ ਬੜੇ ਤਜਰਬੇ ਹੋਏ ਆ। ਇਹ ਪਹਿਲਾ ਨਹੀਂ ਤਜਰਬਾ, ਤੇ ਇਦਾਂ ਦੀ ਆਦੀ ਆ ਅਸੀਂ ਤਾਂ, ਪਰ ਇਹ ਬੜੀ ਦੇਰ ਬਾਅਦ ਹੋਇਆ। ਇਹ ਮਤਲਬ ਕਾਫੀ ਲੰਬੇ ਅਰਸੇ ਦੇ ਬਾਅਦ ਇਹ ਐਕਸਪੀਰੀਅੰਸ ਹੋ ਰਿਹਾ, ਜਿਹੜਾ ਬਿਟਰ ਐਕਸਪੀਰੀਅੰਸ ਹੋ ਰਿਹਾ। ਹਾਂਜੀ,
ਕਾਨੂੰਨ ਲੈ ਕੇ ਆਏ ਕਿ ਹਿੱਟ ਐਂਡ ਰਨ ਲੋਕ ਗੱਡੀ ਠੋਕ ਕੇ ਭੱਜ ਜਾਂਦੇ ਨੇ।
ਨਹੀਂ, ਕਾਨੂੰਨ ਤਾਂ ਦੇਖੋ ਬਿਲਕੁਲ ਹੈ, ਲਾਅ ਦੇ ਅੰਡਰ ਆਉਣਾ ਚਾਹੀਦਾ, ਦਾਇਰੇ 'ਚੋਂ ਆਉਣਾ ਚਾਹੀਦਾ। ਜਿਹੜਾ ਵੀ ਬੰਦਾ ਇਦਾਂ ਕਰ ਰਿਹਾ ਕ੍ਰਾਈਮ 'ਚ, ਟ੍ਰੈਫਿਕ ਦਾ ਲੈ ਕੇ ਐਕਸੀਡੈਂਟ ਕੇਸ ਆ, ਬੰਦਾ ਉੱਥੇ ਪਿਆ ਰਹਿੰਦਾ। ਇਦਾਂ ਦੇ ਕੇਸ ਹਰ ਹੋਣਾ ਹੀ, ਸਾਡੇ ਨਾਲ ਵੀ ਵਾਪਰਿਆ ਸੀ ਥੋੜੇ ਦਿਨ, ਬੜੀ ਮੁਸ਼ਕਲ ਬੰਦੇ ਨੂੰ ਘੇਰਿਆ ਰੋਡਵੇਜ ਦੀ ਸਾਡੇ ਬੰਦਿਆਂ ਨੇ, ਤਾਂ ਜਾ ਕੇ ਉਹ ਬੰਦਾ ਮਾਰ ਕੇ ਦੋਨੇ ਮੁੰਡੇ ਮਰ ਗਏ, ਉਹ 'ਚ ਡੈਥ ਹੋ ਗਈ ਸੀਗੀ। ਇਹ ਹੈ ਤਾਂ ਗਲਤ ਆ, ਜਿਨ੍ਹਾਂ ਦਾ ਘਰ ਦਾ ਲਾਸ ਹੋ ਜਾਂਦਾ ਉਹਨਾਂ ਨੂੰ ਪਤਾ ਲੱਗਦਾ ਕਿ ਇਸ ਭਾਅ ਵਿਕਦੀ ਹੈ, ਉਹ ਤਾਂ ਮਾਰ ਕੇ ਭੱਜ ਜਾਂਦਾ। ਅੱਜ ਤਾਂ ਔਖੇ ਲੱਗ ਰਹੇ ਆ, ਪਰ ਜਿਹੜਾ ਕਾਨੂੰਨ ਜਿਹਦੇ ਨਾਲ ਕੁਝ ਠੀਕ ਹੋ ਸਕਦਾ ਉਹ ਹੋਣਾ ਚਾਹੀਦਾ। ਅੱਜ ਸਾਨੂੰ ਦਿੱਕਤ ਭਾਵੇਂ ਆ ਰਹੀ ਆ, ਮੈਨੂੰ ਲੱਗਦਾ welcome ਕਰਦੇ ਆ ਆਪਾਂ ਇਸ ਦਿੱਕਤ ਨੂੰ, ਅਸੀਂ ਕੋਈ ਔਖੇ ਨਹੀਂ ਹੈਗੇ ਤੋਂ। ਇਸ ਦੇਸ਼ ਦੀ ਬਿਹਤਰੀ ਲਈ ਕੋਈ ਲਾਅ, ਕੋਈ ਐਕਟ ਵਿੱਚ ਸੁਧਾਰ ਹੁੰਦਾ, ਕੋਈ ਬਿਹਤਰੀ ਲਈ ਕੋਈ ਚੀਜ਼ ਅੱਗੇ ਆਉਂਦੀ ਆ, ਤਾਂ ਵੀ ਆਲ should welcome that. ਕੋਈ ਅਸੀਂ ਐਕਸੈਪਟ ਕਰਾਂਗੇ ਇਨਕਨਵੀਨੀਅੰਸ ਵੀ ਜਿਹੜੀ ਆ, ਸਾਨੂੰ ਇਹਦਾ ਕੋਈ ਬਹੁਤਾ ਦੁੱਖ ਨਹੀਂ ਹੈਗਾ, ਪਰ ਉਹ ਦੁੱਖ ਬਹੁਤ ਵੱਡਾ ਇਹਦੇ ਮੁਕਾਬਲੇ 'ਚ ਜਿਹੜਾ ਜਿਨ੍ਹਾਂ ਦੇ ਘਰ ਦੇ ਇੱਕ ਇੱਕ ਬੱਚਾ ਹੁੰਦਾ, ਉਹ ਵੀ ਮਰ ਜਾਂਦਾ। ਹਾਂ,
ਡਾਕਟਰ ਸਾਹਿਬ, ਹੁਸ਼ਿਆਰਪੁਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕਿ ਲਗਾਤਾਰ ਪੈਟਰੋਲ ਪੰਪਾਂ ਤੇ ਭੀੜ ਦੇ ਵਿੱਚ ਆ ਰਹੇ ਨੇ?
ਉਹਨਾਂ ਨੂੰ ਚਾਹੀਦਾ ਸਬਰ ਰੱਖਣ, ਕੋਈ ਏਡੀ ਗੱਲ ਨਹੀਂ, ਆਪਣੇ ਆਪ ਨੂੰ ਕਰਨ। ਜਿਹੜੇ ਸਕੂਟਰਾਂ ਤੇ ਤੁਸੀਂ ਜਾ ਸਕਦੇ ਹੋ ਜਾਂ ਪਬਲਿਕ ਟਰਾਂਸਪੋਰਟ ਯੂਜ਼ ਕਰ ਸਕਦੇ ਹੋ, ਉਹ ਕਰ ਲਓ। ਕਮ ਸੇ ਕਮ ਜਿਹੜਾ ਨਿੱਜੀ ਵਹੀਕਲ ਵੱਡੇ, ਉਹਨੂੰ ਅਵੋਇਡ ਕਰੋ ਥੋੜਾ ਜਿਹਾ ਨਾ। ਹਾਲਾਤਾਂ ਦੇ ਨਾਲ ਜਦੋਂ ਦੇਸ਼ ਤੇ ਕੋਈ ਜਾਂ ਸਟੇਟ 'ਚ ਕੋਈ ਪ੍ਰੋਬਲਮ ਆ ਜਾਂਦੀ ਹੈ, ਉਹਦੇ ਨਾਲ ਐਡਜਸਟ ਕਰਨਾ ਸਿੱਖੋ। ਕੋਈ ਏਡੀ ਗੱਲ ਨਹੀਂ। ਜਿੱਥੇ ਰੋਜ਼ ਦੀਆਂ ਦਸ ਰੋਟੀਆਂ ਖਾਣੀਆਂ, ਕੋਈ ਸਮਾਂ ਆ ਜਾਂਦਾ ਇੱਕ ਰੋਟੀ ਨਾਲ ਵੀ ਗੁਜ਼ਾਰਾ, ਮਰ ਥੋੜ੍ਹਾ ਚੱਲੇ ਆ। ਕੋਈ ਏਡੀ ਗੱਲ ਨਹੀਂ, it's not ਕੋਈ ਇਦਾਂ ਦੀ ਸਿਚੁਏਸ਼ਨ ਹੈ। ਸਾਡੇ ਦੇਸ਼ ਲਈ ਹੋਰ ਬੜੀਆਂ ਵੱਡੀਆਂ ਆਫਤਾਂ ਜਿਹੜੀਆਂ ਹੈਗੀਆਂ, ਉਹਨਾਂ ਨਾਲ ਵੀ ਮੁਕਾਬਲਾ ਅਸੀਂ ਕਰਨਾ। ਜੇ ਅਸੀਂ ਮਜ਼ਬੂਤ ਨਹੀਂ ਅੰਦਰੋਂ ਹੋਵਾਂਗੇ ਤਾਂ ਕਿੱਦਾਂ ਕਰਾਂਗੇ? ਹਾਂ।
Thank you sir.
ਨਸ਼ਾ ਤਸਕਰਾਂ ਨੂੰ ਨੱਥ ਪਾਉਣ ਲਈ ਵਿੱਢੀ ਮੁਹਿੰਮ ਤਹਿਤ ਇੰਸਪੈਕਟਰ ਕਰਨੈਲ ਸਿੰਘ, ਮੁੱਖ ਥਾਣਾ ਅਫਸਰ ਮਾਡਲ ਟਾਊਨ ਦੀ ਨਿਗਰਾਨੀ ਹੇਠ ਏਐਸਆਈ ਚਰਨਜੀਤ ਸਿੰਘ ਨੇ ਥਾਣਾ ਮਾਡਲ ਟਾਊਨ ਦੇ ਹੁਸ਼ਿਆਰਪੁਰ ਸਮੇਤ ਸਾਥੀ ਕਰਮਚਾਰੀਆਂ ਦੇ ਦੌਰਾਨ ਗਸ਼ਤ ਲਾਜਵੰਤੀ ਨਗਰ ਤੋਂ ਝਾੜੀਆਂ ਵਿੱਚ ਬੈਠ ਕੇ ਪੰਨੀ ਤੇ ਲਾਈਟਰ ਦੀ ਲਾਈਟ ਨਾਲ ਹੈਰੋਇਨ ਪੀ ਰਹੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ। ਨੌਜਵਾਨ ਦਾ ਰਾਜ ਕਰਨ ਦੇ ਨਾਮ ਤੇ ਉਸ ਦੀ ਪਛਾਣ ਹੋਈ ਹੈ। ਸਰਲਾ ਦੇਵੀ ਵੱਲੋਂ ਦਾਨ ਕੀਤੇ ਨੇਤਰ ਦੋ ਨੇਤਰਹੀਣਾਂ ਦੀ ਜ਼ਿੰਦਗੀ ਦੇ ਵਿੱਚ ਰੋਸ਼ਨੀ ਭਰਨਗੇ। ਨੀਵੀਂ ਡੈਰੀ ਬਹਾਦਰਪੁਰ ਨਿਵਾਸੀ ਸਵਰਗੀ ਸ੍ਰੀਮਤੀ ਸਰਲਾ ਦੇਵੀ ਪਤਨੀ ਸ੍ਰੀ ਓਮ ਪ੍ਰਕਾਸ਼ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਉਹਨਾਂ ਦੀ ਮ੍ਰਿਤਕ ਉਪਰੰਤ ਮ੍ਰਿਤਕ ਦੀ ਇੱਛਾ ਨੂੰ ਪੂਰਾ ਕਰਦੇ ਹੋਏ ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ ਆਈ ਉਹਨਾਂ ਦੇ ਨੇਤਰਦਾਨ ਕੀਤੇ ਗਏ। ਨੇਤਰਦਾਨ ਸੰਸਥਾ ਹੁਸ਼ਿਆਰਪੁਰ ਦੀ ਟੀਮ ਪ੍ਰਧਾਨ ਮਨਮੋਹਨ ਸਿੰਘ ਦੀ ਅਗਵਾਈ ਵਿੱਚ ਮ੍ਰਿਤਕ ਦੇ ਘਰ ਪਹੁੰਚੀ ਅਤੇ ਨੇਤਰਦਾਨ ਕਰਵਾਉਣ ਦੀ ਪ੍ਰਕਿਰਿਆਵਾਂ ਨੂੰ ਪੂਰਾ ਕੀਤਾ। ਕੇਂਦਰ ਸਰਕਾਰ ਵੱਲੋਂ ਨਵੇਂ ਕਾਨੂੰਨ ਜਾਰੀ ਕਰਨ ਦੇ ਵਿਰੋਧ ਵਿੱਚ ਟਰਾਂਸਪੋਰਟ ਟੈਕਸੀ ਡਰਾਈਵਰਾਂ ਵੱਲੋਂ ਭਾਰੀ ਰੋਸ ਜਤਾਇਆ ਜਾ ਰਿਹਾ ਹੈ। ਅੱਜ ਹੁਸ਼ਿਆਰਪੁਰ ਵਿਖੇ ਟੈਕਸੀ ਡਰਾਈਵਰਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਜਤਾਉਂਦਿਆਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਭਰਾਵਾਂ ਦੇ ਖਿਲਾਫ ਲਿਆ ਗਿਆ ਨਵਾਂ ਫੈਸਲਾ ਬਿਲਕੁਲ ਗਲਤ ਹੈ। ਇਸ ਮੌਕੇ ਬੋਲਦਿਆਂ ਆਗੂਆਂ ਨੇ ਕਿਹਾ ਕਿ ਗੱਡੀਆਂ ਦੀਆਂ ਇੰਸ਼ੋਰੈਂਸ ਵੀ ਕਰਵਾਈ ਜਾਂਦੀ ਹੈ, ਜਿਸ ਵਿੱਚ ਡਰਾਈਵਰ ਦੇ ਨਾਲ ਸਵਾਰੀ ਦੀ ਵੀ ਇੰਸ਼ੋਰੈਂਸ ਬਣ ਜਾਂਦੀ ਹੈ, ਪਰ ਸਰਕਾਰ ਵੱਲੋਂ ਲਾਗੂ ਕੀਤਾ ਗਿਆ ਨਵਾਂ ਫੈਸਲਾ, ਜਿਸ ਵਿੱਚ ਹਿੱਟ ਐਂਡ ਰਨ ਦੇ ਮਾਮਲੇ ਵਿੱਚ ਜੇ ਕੋਈ ਡਰਾਈਵਰ ਉੱਥੋਂ ਮੌਕੇ ਤੋਂ ਭੱਜਦਾ ਹੈ ਤਾਂ ਉਸ ਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ ਦਾ ਜੋ ਕਾਨੂੰਨ ਲਾਗੂ ਕੀਤਾ ਗਿਆ ਬਿਲਕੁਲ ਨਜਾਇਜ਼ ਹੈ। ਇਸ ਮੌਕੇ ਉਕਤ ਆਗੂਆਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਹਿੱਟ ਐਂਡ ਰਨ ਸੰਬੰਧੀ ਨਵੇਂ ਫੈਸਲੇ ਨੂੰ ਜਲਦੀ ਵਾਪਸ ਨਾ ਲਿਆ ਗਿਆ ਤਾਂ ਸੰਘਰਸ਼ ਹੋਰ ਵੀ ਤੇਜ਼ ਤੇ ਤਿੱਖਾ ਹੋਵੇਗਾ।
ਅਸੀਂ ਦਿਨ ਰਾਤ ਰੋਡ ਦੇ ਉੱਤੇ ਚੱਲਦੇ ਹਾਂ ਤੇ ਅਸੀਂ ਆਪਣੀ ਜਾਨ ਹਥੇਲੀ ਤੇ ਲੈ ਕੇ ਚੱਲਦੇ ਹਾਂ। ਹੁਣ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਗੱਡੀ ਦੇ ਹੇਠਾਂ ਕੋਈ ਆਵੇ। ਕੋਈ ਚਾਹੁੰਦਾ ਇਦਾਂ ਕਿ ਸਾਡੀ ਗੱਡੀ ਦੇ ਹੇਠਾਂ ਆਵੇ, ਕਿਸੇ ਦੀ ਜਾਨ ਜਾਵੇ ਜਾਂ ਕਿਸੇ ਦਾ ਨੁਕਸਾਨ ਹੋਵੇ? ਉਹ ਤਾਂ ਕੋਈ ਅਚਨਚੇਤ, ਇਹਦੇ ਵਿੱਚ ਤਾਂ ਗਲਤੀ ਹੁਣ ਪਤਾ ਨਹੀਂ ਕਿਹਦੀ ਹੁੰਦੀ ਹੈ ਕਿ ਉਹ ਤਾਂ ਬਾਅਦ ਚ ਨਹੀਂ ਪਤਾ ਲੱਗਦਾ ਨਾ, ਇੱਕ ਸਾਈਡ ਦੀ ਤਾਂ ਗਲਤੀ ਨਹੀਂ ਹੁੰਦੀ। ਪਰ ਕੋਈ ਵੀ ਨਹੀਂ ਚਾਹੁੰਦਾ ਕਿ ਸਾਡੀ ਗੱਡੀ ਹੇਠਾਂ ਕੋਈ ਆਵੇ, ਕਿਸੇ ਦਾ ਨੁਕਸਾਨ ਹੋਵੇ ਸਾਡੇ ਕੋਲੋਂ।
ਦੇਖੋ, ਉਹ ਰੋਡ 'ਤੇ ਚੱਲਦੇ ਦਿਨ ਰਾਤ, ਇੰਸ਼ੋਰੈਂਸ ਵੀ ਕਰਾਈ ਹੁੰਦੀ ਆ। ਇੰਸ਼ੋਰੈਂਸ ਬੰਦਾ ਇਸੇ ਕਰਕੇ ਕਰਾਉਂਦਾ ਕਿ ਮਤਲਬ ਕਿ ਆਪਣੀ ਸੇਫਟੀ ਵਾਸਤੇ। ਜੇ ਅਸੀਂ ਮਤਲਬ ਕਿ ਫਾਈਨ ਹੀ ਭਰਨਾ ਤਾਂ ਫਿਰ ਇੰਸ਼ੋਰੈਂਸ ਅਸੀਂ ਕੱਲ੍ਹ ਹੀ ਕਰਾਉਣੀ ਆ ਗੱਡੀਆਂ ਦੀ, ਫਿਰ ਇੰਸ਼ੋਰੈਂਸ ਕਰਨ ਦਾ ਫਾਇਦਾ ਕੋਈ ਨਹੀਂ ਹੈਗਾ। ਜੇ ਅਸੀਂ ਚਾਲੀ ਚਾਲੀ ਪੰਜਾਹ ਪੰਜਾਹ ਦੀ ਇੰਸ਼ੋਰੈਂਸ ਕਰਾਉਂਦੇ ਹਾਂ, ਕੋਈ ਫਾਇਦਾ ਨਹੀਂ ਹੈਗਾ। ਜੇ ਸਾਡੇ ਮਤਲਬ ਕਿ ਆਹ ਇੱਦਾਂ ਦੇ ਕਾਨੂੰਨ ਹੈਗੇ ਆ ਕਿ ਡਰਾਈਵਰ ਨੂੰ ਸਜ਼ਾ ਹੋਊਗੀ ਜਾਂ ਜੁਰਮਾਨਾ ਹੋਊਗਾ, ਇਹ ਤਾਂ ਨਹੀਂ ਸਹੀ ਹੈਗਾ।
ਕੇਂਦਰ ਨੇ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨਿਆ ਹੈ। ਭਾਰਤ ਸਰਕਾਰ ਨੇ ਗੈਂਗਸਟਰ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨ ਕਰ ਦਿੱਤਾ ਹੈ। ਭਾਰਤ ਸਰਕਾਰ ਨੇ ਫੈਸਲਾ ਯੂਏਪੀਏ ਦੇ ਤਹਿਤ ਲਿਆ ਹੈ। ਗ੍ਰਹਿ ਮੰਤਰਾਲੇ ਵੱਲੋਂ ਜਾਰੀ ਨੋਟਿਸ ਮੁਤਾਬਿਕ ਗੋਲਡੀ ਬਰਾੜ ਪਵਨ ਦੀ ਪਾਬੰਦੀਸ਼ੁਦਾ ਖਾਲਿਸਤਾਨੀ ਸੰਗਠਨ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜਿਆ ਹੋਇਆ ਹੈ ਅਤੇ punjabi ਗਾਇਕ ਸਿੱਧੂ ਮੂਸੇਵਾਲਾ ਹੱਤਿਆਕਾਂਡ ਦਾ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਗ੍ਰਹਿ ਮੰਤਰਾਲੇ ਵੱਲੋਂ ਜਾਰੀ ਬਿਆਨ ਮੁਤਾਬਿਕ ਗੋਲਡੀ ਬਰਾੜ ਸਰਹੱਦ ਪਾਰੋਂ ਡਰੋਨ ਰਾਹੀਂ ਹਥਿਆਰ, ਗੋਲਾ ਬਾਰੂਦ ਅਤੇ ਵਿਸਫੋਟਕ ਸਮੱਗਰੀ ਦੀ ਤਸਕਰੀ ਕਰਨ ਅਤੇ ਕਤਲ ਕਰਵਾਉਣ ਲਈ ਸ਼ਾਰਪ ਸ਼ੂਟਰਾਂ ਦੀ ਸਪਲਾਈ ਕਰਨ 'ਚ ਸ਼ਾਮਿਲ ਸੀ। ਮੰਤਰਾਲੇ ਨੇ ਇਹ ਵੀ ਕਿਹਾ ਕਿ ਬਰਾੜ ਅਤੇ ਉਸਦੇ ਸਹਿਯੋਗੀ ਅੱਤਵਾਦੀ ਕਾਰਵਾਈਆਂ ਕਰਨ ਅਤੇ ਟਾਰਗੇਟ ਕਤਲਾਂ ਨੂੰ ਅੰਜਾਮ ਦੇਣ ਆਦਿ ਦੇ ਨਾਪਾਕ ਮਨਸੂਬੇ ਰਾਹੀਂ ਪੰਜਾਬ 'ਚ ਸ਼ਾਂਤੀ ਅਤੇ ਸਦਭਾਵਨਾ ਨੂੰ ਰੁਕਾਵਟਾਂ ਪਾਉਣ ਦੀ ਸਾਜ਼ਿਸ਼ ਰਚ ਰਹੇ ਸੀ। ਜ਼ਿਕਰਯੋਗ ਹੈ ਕਿ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦਾ ਨਿਵਾਸੀ ਗੋਲਡੀ ਬਰਾੜ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਰਾਈਟ ਹੈਂਡ ਮੰਨਿਆ ਜਾਂਦਾ ਹੈ। ਉਹ ਇਸ ਵੇਲੇ ਕੈਨੇਡਾ ਵਿੱਚ ਹੈ। ਪੰਜਾਬ ਕਾਂਗਰਸ 'ਚ ਅੰਦਰੂਨੀ ਫੂਟ ਵਧਣ ਦੇ ਆਸਾਰ। ਨਵਜੋਤ ਸਿੰਘ ਸਿੱਧੂ ਦੇ ਸਾਰੇ ਹਲਕਿਆਂ 'ਚ ਸ਼ਕਤੀ ਪ੍ਰਦਰਸ਼ਨ ਕਰਨ ਲਈ ਤਿਆਰ ਨੇ। ਨਵੇਂ ਵਰ੍ਹੇ ਦੇ ਬਠਿੰਡਾ ਤੋਂ ਕਰਨਗੇ ਜੀਤੇਗਾ ਪੰਜਾਬ ਰੈਲੀਆਂ ਦੀ ਸ਼ੁਰੂਆਤ। ਆਗਾਮੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਦੇਸ਼ ਦੀ ਸੱਤਾ ਤੇ ਕਾਬਜ਼ ਹੋਣ ਲਈ ਜਿੱਥੇ ਕਾਂਗਰਸ ਵੱਲੋਂ ਇੰਡੀਆ ਮੰਚ ਹੇਠ ਦੇਸ਼ ਦੀਆਂ ਭਾਜਪਾ ਵਿਰੋਧੀ ਸਿਆਸੀ ਧਿਰਾਂ ਨੂੰ ਇਕਮੁੱਠ ਕਰਨ ਦੀ ਕਵਾਇਦ ਵਿੱਢੀ ਗਈ ਹੈ, ਉੱਥੇ ਇਸ ਮੰਚ ਦਾ ਹਿੱਸਾ ਬਣਨ ਬਾਅਦ ਪੰਜਾਬ 'ਚ ਕਾਂਗਰਸ ਅਤੇ ਆਪ ਵੱਲੋਂ ਮਿਲ ਕੇ ਚੋਣਾਂ ਲੜਨ ਨੂੰ ਲੈ ਕੇ ਜਿੱਥੇ ਸੂਬੇ ਦੇ ਕਾਂਗਰਸੀ ਆਗੂ ਇਕਮਤ ਦਿਖਾਈ ਨਹੀਂ ਦੇ ਰਹੇ, ਉੱਥੇ ਪੰਜਾਬ ਕਾਂਗਰਸ ਦਾ ਆਪਸੀ ਟਕਰਾਅ ਵੀ ਵੱਧ ਗਿਆ ਹੈ। ਇੰਨੇ ਦਿਨ ਪੂਰਨ ਤੌਰ ਤੇ ਉੱਭਰਿਆ ਹੋਇਆ ਹੈ। ਆਪਣੀ ਬੇਬਾਕੀ ਲਈ ਜਾਣੇ ਜਾਂਦੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਵੱਲੋਂ ਬੀਤੇ ਬੀਤੇ ਦਸੰਬਰ ਨੂੰ ਜ਼ਿਲ੍ਹਾ ਬਠਿੰਡਾ ਅਧੀਨ ਪਿੰਡ ਦੇ ਵਿਧਾਨ ਸਭਾ ਹਲਕਾ ਰਾਮਪੁਰ ਫੁੱਲ ਵਿੱਚ ਪਿੰਡ ਮਹਾਰਾਜ 'ਚ ਕੀਤੀ ਗਈ ਜੀਤੇਗਾ ਪੰਜਾਬ ਰੈਲੀ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਵਿਧਾਇਕ ਕੁਲਵੀਰ ਸਿੰਘ ਜੀਰਾ ਵੱਲੋਂ ਬਾਗੀ ਸੁਰਾਂ ਕਰਾਰ ਦਿੰਦੇ ਹੋਏ ਸਿੱਧੂ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਹੈ। ਹੁਸ਼ਿਆਰਪੁਰ ਦੇ ਮੁਹੱਲਾ ਦੀਪਨਗਰ ਵਿਖੇ ਡਾਕਟਰ ਪੀ ਐਸ ਮਾਨ ਵੱਲੋਂ ਕਰਵਾਈ ਜਾ ਰਹੀ ਭਾਗਵਤ ਕਥਾ ਦੇ ਸੰਬੰਧ ਵਿੱਚ ਅੱਜ ਇੱਕ ਕਲਸ਼ ਯਾਤਰਾ ਕੱਢੀ ਗਈ, ਜਿਸ ਵਿੱਚ ਸਮੂਹ ਇਲਾਕਾ ਨਿਵਾਸੀ ਵੀ ਮੌਜੂਦ ਸਨ। ਇਸ ਮੌਕੇ ਡਾਕਟਰ ਮਾਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਭਾਗਵਤ ਕਥਾ ਕਥਾ ਕਰਵਾਈ ਜਾ ਰਹੀ ਹੈ, ਜਿਸ ਵਿੱਚ ਪਹੁੰਚ ਰਹੇ ਕਥਾਵਾਚਕਾਂ ਵੱਲੋਂ ਲੋਕਾਂ ਨੂੰ ਕਥਾ ਕਰਕੇ ਨਿਹਾਲ ਕੀਤਾ ਜਾਵੇਗਾ।
ਹਾਂਜੀ, ਅੱਜ ਪਿਛਲੇ ਸਾਲ ਦੀ ਤਰ੍ਹਾਂ ਅੱਜ ਭਗਵਤ ਕਥਾ ਦਾ ਜੋ ਅੱਜ ਸ਼ੁ- ਸ਼ੁਰੂਆਤ ਕੀਤੀ ਜਾ ਰਹੀ ਹੈ।
ਇਹ ਸਾਰੇ ਵਾਰਡ ਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਅਸੀਂ ਅੱਜ ਇਹਨੂੰ ਸ਼ੁਰੂ ਕਰ ਰਹੇ ਹਾਂ। ਇਹਦੇ ਵਿੱਚ ਸਭ ਤੋਂ ਪਹਿਲਾਂ ਕਲਸ਼ ਯਾਤਰਾ ਜੋ ਅੱਜ ਸ਼ੁਰੂ ਹੋਈ ਆ, ਇਹ ਵੱਖ-ਵੱਖ ਮੁਹੱਲਿਆਂ ਤੋਂ ਹੁੰਦੀ ਹੋਈ ਪੰਡਾਲ ਦੇ ਵਿੱਚ ਆਵੇਗੀ ਤੇ ਇਸ ਤੋਂ ਬਾਅਦ ਸਾਢੇ ਤਿੰਨ ਵਜੇ ਪੰਡਤ ਸਚਿਨ ਸ਼ਾਸਤਰੀ ਜੀ ਕਥਾ ਕਰਨਗੇ। ਸ਼੍ਰੀ ਭਗਵਾਨ ਕ੍ਰਿਸ਼ਨ ਜੀ ਦਾ ਜਸ ਸੰਗਤਾਂ ਨੂੰ ਸੁਣਾਉਣਗੇ। ਸੋ ਮੇਰੀ ਸਾਰੀਆਂ ਵਾਰਡ ਨਿਵਾਸੀਆਂ ਨੂੰ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਕਥਾ ਵਿੱਚ ਆ ਕੇ ਵੱਧ ਤੋਂ ਵੱਧ ਹਾਜ਼ਰੀ ਭਰੋ ਤੇ ਆਪਣਾ ਜੀਵਨ ਸਫਲਾ ਕਰੋ।
ਦੋ ਹਜ਼ਾਰ ਚੌਵੀ ਦੀ ਆਮਦ ਮੌਕੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਇਸ਼ਨਾਨ ਲਈ ਦੇਸ਼ ਵਿਦੇਸ਼ ਤੋਂ ਪੁੱਜੇ ਲੱਖਾਂ ਸ਼ਰਧਾਲੂ। ਦੱਸਦੇ ਚੱਲੀਏ ਕਿ ਕੜਾਕੇ ਦੀ ਸਰਦੀ ਤੇ ਧੁੰਦ ਦੀ ਪਰਵਾਹ ਕੀਤੇ ਬਿਨਾਂ ਨਵੇਂ ਵਰੇ ਤੇ ਦੋ ਹਜ਼ਾਰ ਚੌਵੀ ਦੀਆਂ ਆਮਦ ਮੌਕੇ ਲੱਖਾਂ ਸ਼ਰਧਾਲੂਆਂ ਨੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਇਸ਼ਨਾਨ ਕਰਕੇ ਸਰਬੱਤ ਦੇ ਭਲੇ ਲਈ ਅਰਦਾਸ ਕੀਤਾ ਅਤੇ ਦੋ ਹਜ਼ਾਰ ਚੌਵੀ ਨੂੰ ਬੋਲੇ ਸੋ ਨਿਹਾਲ ਦੇ ਜੈਕਾਰੇ ਬੁਲਾ ਕੇ ਜੀ ਆਇਆਂ ਨੂੰ ਆਖਿਆ। ਪਰਿਕਰਮਾ ਵਿੱਚ ਸਭ ਪਾਸੇ ਸੰਗਤਾਂ ਦਾ ਸੈਲਾਬ ਨਜ਼ਰ ਆਇਆ। ਅੰਮ੍ਰਿਤ ਵੇਲੇ ਦਰਸ਼ਨ ਦੀ ਡਿਉਢੀ ਤੇ ਕਿਵਾੜ ਖੁੱਲਣ ਤੋਂ ਪਹਿਲਾਂ ਹੀ ਲੱਖਾਂ ਸ਼ਰਧਾਲੂ ਡਿਉਢੀ ਤੇ ਬਾਹਰ ਕਤਾਰਾਂ ਵਿੱਚ ਖੜੇ ਹੋ ਕੇ ਮੱਥਾ ਟੇਕਣ ਲਈ ਬਾਰੀ ਦਾ ਇੰਤਜ਼ਾਰ ਕਰ ਰਹੇ ਸਨ। ਸਨਾਤਨ ਧਰਮ ਕਾਲਜ ਹੁਸ਼ਿਆਰਪੁਰ ਵਿਖੇ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਸ੍ਰੀਮਤੀ ਹੀਮਾ ਸ਼ਰਮਾ, ਸਕੱਤਰ ਸ੍ਰੀ ਗੋਪਾਲ ਸ਼ਰਮਾ ਅਤੇ ਕਾਰਜਕਾਰੀ ਪ੍ਰਿੰਸੀਪਲ ਪ੍ਰਸ਼ਾਂਤ ਸੇਠੀ ਦੇ ਮਾਰਗਦਰਸ਼ਨ, ਆਈ ਕਿਊ ਏ ਸੀ ਦੇ ਸਹਿਯੋਗ ਨਾਲ ਪ੍ਰੋਗਰਾਮ ਅਫਸਰ ਡਾਕਟਰ ਗੁਰਚਰਨ ਸਿੰਘ ਅਤੇ ਪ੍ਰੋਫੈਸਰ ਮਨਜੀਤ ਕੌਰ ਦੀ ਯੋਗ ਅਗਵਾਈ ਵਿੱਚ ਸੱਤ ਰੋਜ਼ਾ ਰਾਸ਼ਟਰੀ ਸੇਵਾ ਯੋਜਨਾ ਕੈਂਪ ਸਫਲਤਾਪੂਰਵਕ ਸਮਾਪਤ ਹੋਇਆ। ਇਸ ਮੌਕੇ ਪ੍ਰਬੰਧਕੀ ਕਮੇਟੀ ਦੇ ਸਕੱਤਰ ਗੋਪਾਲ ਸ਼ਰਮਾ, ਸੰਯੁਕਤ ਸਕੱਤਰ ਤਿਲਕ ਰਾਜ ਸ਼ਰਮਾ ਅਤੇ ਕੇਸ਼ੀਅਰ ਪ੍ਰਮੋਦ ਸ਼ਰਮਾ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਜ਼ਿਲ੍ਹੇ ਦੇ ਸਮੂਹ ਸੇਵਾ ਕੇਂਦਰਾਂ ਦੇ ਸਮੇਂ 'ਚ ਬਦਲਾਅ ਕਰ ਦਿੱਤਾ ਗਿਆ। ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਤਿੰਨ ਤੋਂ ਪੰਦਰਾਂ ਜਨਵਰੀ ਤੱਕ ਸੇਵਾ ਕੇਂਦਰ ਸਵੇਰੇ ਸਾਢੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਖੁੱਲ੍ਹਣਗੇ। ਡਿਪਟੀ ਡਾਇਰੈਕਟਰ ਡੇਅਰੀ ਹਰਵਿੰਦਰ ਸਿੰਘ ਨੇ ਦੱਸਿਆ ਕਿ ਡਾਇਰੈਕਟਰ ਡੇਅਰੀ ਵਿਕਾਸ ਵਿਭਾਗ ਪੰਜਾਬ ਕੁਲਦੀਪ ਸਿੰਘ ਜੱਸੋਵਾਲ ਦੀ ਯੋਗ ਅਗਵਾਈ ਹੇਠ ਡੇਅਰੀ ਵਿਕਾਸ ਵਿਭਾਗ ਵੱਲੋਂ ਦੋ ਹਫ਼ਤੇ ਦਾ ਡੇਅਰੀ ਸਿਖਲਾਈ ਪ੍ਰੋਗਰਾਮ ਅੱਠ ਜਨਵਰੀ ਦੋ ਹਜ਼ਾਰ ਚੌਵੀ ਤੋਂ ਡੇਅਰੀ ਸਿਖਲਾਈ ਕੇਂਦਰ ਫਗਵਾੜਾ ਵਿਖੇ ਸ਼ੁਰੂ ਕੀਤਾ ਜਾ ਰਿਹਾ ਹੈ। ਇਸ ਸਿਖਲਾਈ ਪ੍ਰੋਗਰਾਮ ਵਿੱਚ ਦੁਧਾਰੂ ਪਸ਼ੂਆਂ ਦੀ ਖਰੀਦ ਤੋਂ ਲੈ ਕੇ ਰੱਖ ਰਖਾਅ, ਖਾਦ ਖੁਰਾਕ, ਨਸਲ ਸੁਧਾਰ, ਸਾਂਭ ਸੰਭਾਲ ਅਤੇ ਸੁਚੱਜੇ ਮੰਡੀਕਰਨ ਦੀਆਂ ਨਵੀਨਤਮ ਤਕਨੀਕਾਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵਾਸਤੇ ਜੁੜੇ ਰਹੋ G B C update ਦੇ ਨਾਲ। ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ ਤੇ ਜੈ ਭਾਰਤ।